ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ AmritpalSingh ਦੇ ਭਰਾ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਸ ਦੇ ਦੋ ਸਾਥੀ ਵੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਤੋਂ ਨਸ਼ਾ ਬਰਾਮਦ ਹੋਇਆ, ਆਈਸ ਡਰੱਗ ਜਿਸ ਤੋਂ ਲਿਆਂਦਾ ਗਿਆ ਹੈ, ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਪੁਲਿਸ ਨੇ ਵੀ ਹੈਰਾਨੀਜਨਕ ਖੁਲਾਸੇ ਕੀਤੇ ਨੇ ਅਤੇ ਐਸਐਸਪੀ ਨੇ ਹੈਰਾਨੀਜਨਕ ਖੁਲਾਸੇ ਕੀਤੇ ਨੇ। ਉਹਨਾਂ ਨੇ ਡੋਪ ਟੈਸਟ ਦੇ ਬਾਰੇ ਵੀ ਖੁਲਾਸਾ ਕੀਤਾ ਹੈ। AmritpalSingh ਦੇ ਭਰਾ ਤੇ ਉਸ ਦੇ ਸਾਥੀ ਲਵਪ੍ਰੀਤ ਦਾ ਵੀ ਡੋਪ ਟੈਸਟ ਹੋਇਆ। ਹਰਪ੍ਰੀਤ ਤੇ ਲਵਪ੍ਰੀਤ ਦੋਹਾਂ ਦੇ ਡੋਪ ਟੈਸਟ ਕੀਤੇ ਗਏ ਅਤੇ ਉਸ ਦੇ ਵਿੱਚ ਹੈਰਾਨੀਜਨਕ ਖੁਲਾਸੇ ਕੀਤੇ ਗਏ ਨੇ, ਸਾਹਮਣੇ ਆਏ ਨੇ, ਪੋਜ਼ਿਟਿਵ ਆਏ ਨੇ ਦੋਹਾਂ ਦੇ ਯੂਰਿਨ ਟੈਸਟ। ਤੇ ਦੇਖਣਾ ਹੋਵੇਗਾ ਕਿ ਹੁਣ ਡੋਪ ਟੈਸਟ ਦੇ ਵਿੱਚ ਕੀ ਆਉਂਦਾ। ਬਲੱਡ ਸੈਂਪਲ ਲਿੱਤੇ ਗਏ ਨੇ, ਕਿਉਂਕਿ ਇਸ ਦੇ ਵਿੱਚ ਪੁਲਿਸ ਜਿਹੜੀ ਉਸਨੇ ਸਾਫ਼ ਕਰ ਦਿੱਤਾ। ਪੁਲਿਸ ਨੇ ਡੋਪ ਟੈਸਟ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ। ਉੱਥੇ ਦੱਸ ਦਈਏ ਕਿ AmritpalSingh ਦੇ ਭਰਾ ਦੀ ਗ੍ਰਿਫਤਾਰੀ ਕੀਤੀ ਗਈ ਹੈ। ਕੱਲ ਸ਼ਾਮੀ ਗ੍ਰਿਫਤਾਰੀ ਹੋਈ ਹੈ AmritpalSingh ਦੇ ਭਰਾ ਦੀ। 4 ਤੋਂ 5 ਗ੍ਰਾਮ ਆਈਸ ਡਰੱਗ ਬਰਾਮਦ ਕੀਤੀ ਗਈ ਹੈ ਤਾਂ 20 ਰੁਪਏ ਦਾ ਸਾੜਿਆ ਨੋਟ, ਲਾਈਟਰ ਵੀ ਬਰਾਮਦ ਹੋਇਆ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੰਨਾ ਹੀ ਨਹੀਂ ਬਲਕਿ ਇਹ ਵੀ ਦੱਸਿਆ ਗਿਆ ਹੈ ਕਿ 10,000 ਰੁਪਏ ਜਿਹੜੇ ਪੇਟੀਐਮ ਹੋਏ ਨੇ ਲੁਧਿਆਣਾ ਦੇ ਸੰਦੀਪ ਅਰੋੜਾ ਨਾਂ ਦੇ ਬੰਦੇ ਨੇ, ਜੋ ਕਿ ਨਸ਼ੇ ਦਾ ਤਸਕਰ ਹੈ ਅਤੇ ਉਹ ਪੁਲਿਸ ਡਿਟੇਲ ਵੀ ਕਢਵਾ ਰਹੀ ਹੈ। ਇੰਨਾ ਹੀ ਨਹੀਂ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਇਸ ਤੋਂ ਪਹਿਲਾਂ ਪੂਰਾ ਮਸਲਾ ਹੀ ਦੇਖੋ ਕਿਵੇਂ ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਮੁਹਿੰਮ ਚਲਾਈ ਜਾਂਦੀ ਹੈ, ਨਸ਼ੇ ਦੇ ਖਿਲਾਫ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ, ਨਸ਼ੇ ਤੋਂ ਦੂਰ ਰਹਿਣ ਦੀ ਲੋਕਾਂ ਨੂੰ ਉਹਨਾਂ ਵੱਲੋਂ ਪੰਥ ਨਾਲ ਜੋੜਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਨਸ਼ੇ ਦੇ ਮਸਲੇ ਵਿੱਚ AmritpalSingh ਦੇ ਭਰਾ ਦੀ ਹੀ ਗ੍ਰਿਫਤਾਰੀ ਹੋ ਜਾਂਦੀ ਹੈ। ਇਸ ਵੇਲੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਦੇਖੀਏ, ਹਮਾਰੀ ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਸਾਰੇ ਪੰਜਾਬ ਦੇ ਵਿੱਚ ਤੇ ਜਲੰਧਰ ਰੂਰਲ ਪੁਲਿਸ ਵੀ ਡਰੱਗਸ ਦੇ ਖਿਲਾਫ ਆਪਾਂ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ। ਪਿਛਲੇ 3 ਹਫ਼ਤਿਆਂ ਤੋਂ ਅਸੀਂ ਵੱਖ-ਵੱਖ ਕੇਸਿਸ ਵੀ ਦਰਜ ਕੀਤੇ ਹੈਗੇ ਆ NDPS ਦੇ, ਮੁਲਜ਼ਮਾਂ ਨੂੰ ਵੀ ਫੜਿਆ ਹੈ, ਪ੍ਰੋਪਰਟੀਜ਼ ਵੀ ਸੀਜ਼ ਕੀਤੀਆਂ ਨੇ। ਤੁਹਾਨੂੰ ਉਹ ਵੀ ਦੱਸਾਂਗੇ। ਹੋਰ ਕਾਫੀ ਕੇਸਿਸ ਦੀ ਪ੍ਰੋਪਰਟੀਜ਼ ਵੀ ਸੀਜ਼ ਕੀਤੀਆਂ ਨੇ।
ਓਕੇ।
ਸੋ ਉਸੇ ਲੜੀ ਦੇ ਵਿੱਚ ਜਿਹੜਾ ਸਾਡਾ ਐਕਸ਼ਨ ਅਗੇਂਸਟ ਡਰੱਗਸ ਉਹ ਕੰਟੀਨਿਊ ਹੈ।
ਬਿਲਕੁਲ ਠੀਕ।
ਕੱਲ੍ਹ ਵੀ ਜਿਹੜੀ ਈਵਨਿੰਗ ਪੈਟਰੋਲਿੰਗ ਦੇ ਦੌਰਾਨ ਫਿਲੌਰ ਪੁਲਿਸ ਵੱਲੋਂ ਇਹ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ, ਜਦੋਂ ਆਪਾਂ ਫਿਲੌਰ ਤੋਂ ਟੁਵਰਡਸ ਜਲੰਧਰ ਆਉਂਦੇ ਹੈਗੇ ਆ ਤਾਂ ਖੱਬੇ ਹੱਥ ਈਵਨਿੰਗ ਦਾ ਟਾਈਮ ਸੀਗਾ, ਉਹਦੇ ਅਰਾਊਂਡ ਉਦੋਂ ਜਿਹੜਾ ਹੈਗਾ ਇੱਕ national highway ਦੇ side ਤੇ ਗੱਡੀ ਲਗਾਈ ਹੋਈ ਸੀ ਅੰਮ੍ਰਿਤਸਰ
National highway, national right, ਸਲਿੱਪ ਰੋਡ ਔਰ ਬਿਲਕੁਲ ਨੈਸ਼ਨਲ ਹਾਈਵੇ ਸਾਈਡ, ਰਾਈਟ, ਠੀਕ ਹੈ।
ਨੈਸ਼ਨਲ ਹਾਈਵੇ ਦੇ ਸਾਈਡ ਤੇ, ਠੀਕ ਹੈ। ਉੱਥੇ ਇਹ ਗੱਡੀ ਲਗਾਈ ਹੋਈ ਸੀਗੀ, ਇੱਕ ਕਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਸੀਗਾ PB 02 something, Amritsar ਦਾ ਨੰਬਰ ਸੀ।
ਓਕੇ, Amritsar, ਠੀਕ,
ਤੇ ਉਹਦੇ ਵਿੱਚ ਬੇਸਿਕਲੀ ਉਹਦੇ ਸ਼ੀਸ਼ੇ ਵੀ ਕਾਲੇ ਸੀਗੇ, ਸਸਪੀਸ਼ੀਅਸ ਗੱਡੀ ਸੀ। ਸੋ ਜਦੋਂ ਸਾਡੇ ਹਾਂ, ਤੇ ਜਾਲੀ ਲੱਗੀ ਹੋਈ ਸੀ।
ਜੈਟ ਬਲੈਕ, ਬਿਲਕੁਲ ਕਾਲੇ, ਠੀਕ, ਓਕੇ,
ਤੇ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਨੂੰ ਲੱਭੇ ਤੇ ਸਸਪੀਸ਼ੀਅਸ ਸੀਗਾ, ਕੋਈ ਲੱਗਦਾ ਸੀਗਾ ਵੀ ਕੋਈ ਸ਼ੱਕੀ ਚੀਜ਼ ਹੋ ਸਕਦੀ ਹੈ। ਤੇ ਮੌਕੇ 'ਤੇ ਅਸੀਂ ਆਪਣੇ ਆਫਿਸਰ ਨੂੰ ਵੀ ਉੱਥੇ ਬੁਲਾਇਆ ਗਿਆ, ਜਿਹੜੇ ਸਾਡੇ DSP Phillaur ਹੈ, ਉਹਨਾਂ ਦੀ ਸਰਚ ਕੀਤੀ ਗਈ ਤੇ ਅਲਟੀਮੇਟਲੀ ਫਿਰ ਉਹਨਾਂ ਤੋਂ ਕੰਟਰਾਬੈਂਡ ਜਿਹੜਾ ਮੈਟਐਮਫੀਟਾਮੀਨ, ਜਿਹਨੂੰ ਆਪਾਂ ਆਮ ਭਾਸ਼ਾ 'ਚ ਆਈਸ ਕਹਿ ਦਿੰਦੇ ਹਾਂ, ਉਹ ਰਿਕਵਰ ਹੋਈ।
ਠੀਕ ਹੈ, ਓਕੇ, ਠੀਕ ਹੈ,
ਉਹਦਾ ਵੇ ਕੀਤਾ ਗਿਆ, 4 ਗ੍ਰਾਮ ਆਈਸ ਮਿਲੀ ਤੇ ਨਾਲ ਇੱਕ ਵੇਇੰਗ ਸਕੇਲ ਵੀ ਸੀਗਾ।
ਠੀਕ ਹੈ, ਓਕੇ,
ਫੋਨ ਵੀ ਉਹਨਾਂ ਕੋਲ ਦੋ ਫੋਨ ਇੱਕ ਲੜਕੇ ਕੋਲ ਸੀਗੇ ਜਿਹਦਾ ਨਾਮ ਲਵਪ੍ਰੀਤ ਹੈਗਾ, ਪੁੱਤਰ ਗੁਰਪ੍ਰੀਤ, ਇਹ ਚੀਮਾਵਾੜ ਦਾ, ਬਿਆਸ ਥਾਣੇ ਦਾ। ਤੇ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ, ਉਹਦਾ ਨਾਮ ਹਰਪ੍ਰੀਤ ਉਰਫ ਹੈਪੀ ਹੈਗਾ ਤੇ ਇਹ ਹੈਗਾ ਪੁੱਤਰ ਤਰਸੇਮ ਸਿੰਘ, ਵਾਸੀ ਜੱਲੂਪੁਰ ਖੇੜਾ, ਥਾਣਾ ਕੇਲਸੀਆਂ।
ਠੀਕ ਹੈ, ਹੂੰ ਹੂੰ ਹੂੰ
ਤੇ ਇਹਨਾਂ ਤੇ ਵਿੱਚੋਂ ਨਾਲ ਲਾਈਟਰ ਵੀ ਮਿਲਿਆ ਤੇ ਨਾਲ ਹੋਰ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਾਨੂੰ ਰਿਕਵਰ ਹੋਈਆਂ।
ਵੇਇੰਗ ਸਕੇਲ ਵੀ ਉਹਨਾਂ ਦੇ ਕੋਲ ਪਿਆ ਹੋਇਆ ਸੀ।
ਵੇਇੰਗ ਸਕੇਲ ਵੀ ਮਿਲਿਆ।
ਇਹ ਇੱਕ
ਸਰ ਜਿਹੜੇ
ਕੰਜ਼ਿਊਮ ਕਰ ਰਹੇ ਸੀ?
ਮਿੰਟ ਗੱਲ ਕਰਨ ਦਿਓ।
ਇੱਕ ਮਿੰਟ, ਇੱਕ ਮਿੰਟ, let me complete.
ਹਾਂ ਹਾਂ, sure।
ਉਹ ਤੋਂ ਬਾਅਦ ਫਿਰ ਜਦੋਂ ਅਸੀਂ ਹੋਰ ਡਿਟੇਲ ਉਹਦੀ ਪੁੱਛਗਿੱਛ ਕੀਤੀ ਸਾਰੀ, ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ, ਇਹ ਇੱਕ ਸੰਦੀਪ ਅਰੋੜਾ ਨਾਮ ਦਾ ਬੰਦਾ ਲੁਧਿਆਣਾ ਤੋਂ, ਉੱਥੋਂ ਲੈ ਕੇ ਆਏ ਸੀਗੇ ਤੇ ਉੱਥੋਂ ਇਹਨਾਂ ਨੇ ਬਕਾਇਦਾ ਪੇਟੀਐਮ ਕਰਕੇ ਉਹਨੂੰ ਪੈਸੇ ਜਿਹੜੇ 10,000 ਪੇਟੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਵਿੱਚ ਡਰੱਗ ਲੈ।
ਸਰ, ਤੁਸੀਂ ਮੈਡੀਕਲ ਵੀ ਕਰਾਇਆ ਵਾ ਕਿ ਮੈਡੀਕਲ ਰਿਪੋਰਟ 'ਚ ਕੀ ਹੈ ਕਿ ਇਹ ਲੋਕ ਲੈਂਦੇ ਸੀ ਕਿ ਖੁਦ?
ਦੇਖੋ, ਇਹਦਾ ਵਿੱਚ ਅਸੀਂ ਡਿਟੇਲ 'ਚ ਮੈਡੀਕਲ ਵੀ ਕਰਾਇਆ ਹੈਗਾ, ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ੀਟਿਵ ਆਇਆ ਹੈਗਾ ਜੀ ਜਿਹੜਾ ਰਿਜ਼ਲਟ ਹੈਗਾ।
ਦੋਨੇ ਦੋਨੇ ਪੋਜ਼ਿਟਿਵ ਹੈ।
ਦੋਨੋਂ ਪੋਜ਼ੀਟਿਵ ਆਏ।
ਡੋਪ ਟੈਸਟ ਹੋਏ?
ਸਰ, ਇਹ ਕੰਜ਼ੰਪਸ਼ਨ ਕਰਦੇ ਪਏ ਸੀ?
ਮਤਲਬ ਕਿ ਉਸ ਵੇਲੇ ਕੰਜ਼ਿਊਮ ਕਰ ਰਹੇ ਸੀਗੇ ਜਾਂ ਕਰ ਚੁੱਕੇ ਸੀਗੇ?
ਨਹੀਂ, ਜਦੋਂ ਅਸੀਂ ਨਹੀਂ, ਜਦੋਂ ਅਸੀਂ ਦੇਖਿਆ ਜੀ ਉਦੋਂ ਮਤਲਬ ਸ਼ੱਕੀ ਹਾਲਾਤ 'ਚ ਪਾਏ ਗਏ ਸੀਗੇ, ਉਦੋਂ ਕਰਨ ਦੀ ਤਿਆਰੀ ਸੀਗੀ ਤੇ ਬਟ ਹਾਂ, ਬਟ ਜਿਹੜਾ ਡੋਪ
ਓਕੇ,
ਸਰ ਕੋਈ
ਟੈਸਟ ਹੈਗਾ ਯੂਰਿਨ ਦੇ ਵਿੱਚ ਪੋਜ਼ੀਟਿਵ ਆਇਆ ਤੇ ਬਲੱਡ ਟੈਸਟ ਵੀ ਲਿੱਤਾ ਗਿਆ, ਉਹ ਵੀ ਅੱਗੇ
ਪੋਜ਼ਿਟਿਵ ਆਇਆ।
ਸਰ,
ਡਿਟੇਲ ਉਹਦੀ ਰਿਪੋਰਟ।
ਸਰ, ਇਹ ਕੰਜ਼ੰਪਸ਼ਨ ਕਰਦੇ ਪਏ ਸੀ ਜਾਂ ਇਹ ਵੇਚਣ ਆਏ ਸੀਗੇ ਜਿਹੜੀ ਇਹ ਲੈ ਕੇ ਆਏ?
ਮੌਕੇ 'ਤੇ ਉਹਨਾਂ ਦੇ
ਨਹੀਂ, ਕੰਜ਼ੰਪਸ਼ਨ ਪਰਪਸ ਲਈ ਲੈ ਕੇ ਆਏ ਸੀ
ਇਹ ਆਦੀ ਹੈ, ਇਹ ਦੋਨੇ ਡਰੱਗਸ ਦੇ ਆਦੀ ਹੈ।
ਕੰਜ਼ੰਪਸ਼ਨ ਪਰਪਸ ਸੀ ਜੀ।
ਜੀ। ਕੰਜ਼ੰਪਸ਼ਨ ਪਰਪਸ ਲਈ ਇਹ ਡੋਪ ਟੈਸਟ ਪੋਜ਼ੀਟਿਵ ਹੈਗਾ ਤਾਂ ਆਪਾਂ ਉਸ ਤੋਂ।
ਜਿਹੜੀ
ਹਰਪ੍ਰੀਤ ਦਾ ਅੰਮ੍ਰਿਤਪਾਲ ਨਾਲ ਕੀ ਰਿਲੇਸ਼ਨ ਹੈ?
ਹਾਂਜੀ,
ਹਰਪ੍ਰੀਤ ਦਾ ਅੰਮ੍ਰਿਤਪਾਲ ਨਾਲ ਕੀ ਰਿਲੇਸ਼ਨ ਹੈ?
ਦੇਖੋ, ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਹੈ, ਜੋ ਸਾਨੂੰ ਡਿਟੇਲ ਇਨਵੈਸਟੀਗੇਸ਼ਨ। ਦੇਖੋ, ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕੁਐਸਟ ਹੈਗੀ ਹੈ ਕਿ ਇਹਨੂੰ ਅਸੀਂ ਈਵਨਿੰਗ ਜਿਹੜੀ ਸਾਡੀ ਨਾਰਮਲ ਦੀ ਰੂਟੀਨ ਵਰਕਿੰਗ ਦੇ ਵਿੱਚ ਇਹ ਫੜੇ ਗਏ ਹੈਗੇ।
ਰੂਟੀਨ ਵਰਕ ਦਾ। ਹੂੰ ਹੂੰ
ਕੋਈ ਪੁਲਿਸ ਪਾਰਟੀ ਨੂੰ ਮਤਲਬ ਐਬਸੋਲੂਟਲੀ ਤੁਸੀਂ ਦੇਖੋਗੇ ਵੀ ਤੇ ਉਹ ਬਿਲਕੁਲ ਸਾਈਡ ਤੇ ਲਗਾਈ ਹੋਈ ਸੀਗੀ ਗੱਡੀ, ਉਹਦੇ ਵਿੱਚੋਂ ਰਿਕਵਰੀ ਹੋਈ ਹੈ।
ਹੂੰ ਮਤਲਬ ਕਿ ਕਿਸੇ ਤਰੀਕੇ
ਸਰ, ਇੱਕ ਕਲੀਅਰ ਕਰਿਓ, ਮੈਨੂੰ ਕਲੀਅਰ ਕਰਿਓ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ, ਕੌਣ ਹੈ?
ਉਹ ਡਿਟੇਲਸ ਚੈੱਕ ਕਰਾਂਗੇ ਜੀ ਹੁਣ ਸਾਰਾ, everything will be checked in detail.
ਪੜ੍ਹਿਆ ਲਿਖਿਆ ਕਿੰਨਾ?
ਸਾਡੇ ਲਈ ਫਿਲਹਾਲ ਤਾਂ ਦੇਖੋ ਇਹ ਦੋਸ਼ੀ ਹੈਗੇ ਨੇ ਜੀ, 192 ਨੰਬਰ ਮੁਕੱਦਮਾ 2024 ਦਾ under section.
Is it true he is a brother of Amritpal?
ਹਾਂਜੀ
Amritpal ਦਾ ਬ੍ਰਦਰ ਹੈ, ਟਰੂ ਹੈ?
ਹਾਂਜੀ,
ਸਰ, ਇਹ ਸੰਦੀਪ ਅਰੋੜਾ ਹੈਗਾ, ਇਹਨੂੰ ਅਰੈਸਟ ਕੀਤਾ?
ਇਹਨੂੰ ਬਿਲਕੁਲ ਜੀ, ਇਹਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ, ਅਸੀਂ ਜਿਹੜਾ ਇਹ ਪਰਚਾ, ਇੱਕ ਮਿੰਟ, ਇੱਕ Minute, ਜਿਹੜਾ ਅਸੀਂ ਪਰਚਾ ਦਰਜ ਕੀਤਾ ਜੀ ਉਹ 22 27 NDPS ਤੇ ਉਹਦੇ ਵਿੱਚ ਵਾਧਾ ਜਦੋਂ 29 NDPS ਦਾ ਕਰਤਾ।
Is he a regular peddler?
29 ਦਾ ਮਤਲਬ ਇਹ ਹੁੰਦਾ ਕਿ ਜਿਸ ਤੋਂ ਲੈ ਕੇ ਆਏ ਹੋਣ ਅੱਗੇ, ਉਹ ਅਸੀਂ ਵਾਧਾ ਕਰਤਾ। ਤੇ ਸੰਦੀਪ ਅਰੋੜਾ, ਇਹ ਹੈਗਾ ਈਟਾ ਨਗਰ, ਥਾਣਾ ਹੈਬੋਵਾਲ, ਇਹਨੂੰ ਵੀ ਅਰੈਸਟ ਕਰ ਲਿਆ। ਸੋ ਜਿਹੜੀ ਹੋਰ ਵੀ ਸਾਰੀ ਜਿਹੜੀ ਬੈਕਵਰਡ ਚੇਨ ਹੈ, ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨੂੰ ਜਿਹੜੇ ਵੀ ਫੈਕਟ ਸਾਹਮਣੇ
ਅਰੈਸਟ ਤਿੰਨੋਂ ਹੋ ਗਏ।
ਟੋਟਲ ਤਿੰਨ ਬੰਦੇ ਅਰੈਸਟ ਹੋਏ ਹੁਣ ਮਤਲਬ, ਤੇ
ਆਉਣ। ਟੋਟਲ ਹੁਣ ਤੱਕ ਤਿੰਨ ਬੰਦੇ ਹੋਏ
ਸਰ, ਇੱਕ ਚੀਜ਼ ਹੋਰ
ਇਹਨਾਂ ਕੋਲ 4 ਗ੍ਰਾਮ ਆਏ ਸੀ।
ਜੀ।
ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂਵਰਡਸ ਲੁਧਿਆਣੇ ਤੋਂ ਇੱਧਰ ਆ ਰਹੇ ਸੀਗੇ ਅੰਮ੍ਰਿਤਸਰ ਵੱਲ, ਜਿਹੜਾ ਉੱਥੇ ਹੋਈ ਹੈ?
ਜੀ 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 ਜੀ।
ਠੀਕ।
ਤੇ ਜਾਂ ਅੰਮ੍ਰਿਤਸਰ ਰਹੇ ਸੀ ਇਹ?
ਨਹੀਂ, ਇਹ ਤਾਂ ਹੁਣ ਪਤਾ ਚੱਲੂਗਾ ਜੀ, ਇਹ ਤਾਂ ਡਿਟੇਲਸ ਹੁਣ ਮੈਂ ਪਰਸਨਲੀ ਹਜੇ ਪੁੱਛਗਿੱਛ ਨਹੀਂ ਕੀਤੀ ਜੀ।
ਰਿਮਾਂਡ ਅਜਲਾ ਹੋ ਗਿਆ ਨਾ।
Sandeep Arora ਦੀ ਗੱਲ ਹੈ ਨਾ?
ਹਜੇ ਪੇਸ਼ ਕਰਨਾ ਰਿਮਾਂਡ।
ਸਰ, ਸੰਦੀਪ ਅਰੋੜਾ ਵੀ ਅਰੈਸਟ ਹੋ ਗਿਆ?
ਜੀ ਜੀ ਜੀ, ਇਹ ਹੁਣ ਦੇਖਦੇ ਹਾਂ ਜੀ।
ਕਿੰਨੇ ਕੁ ਵਜੇ ਪੇਸ਼ ਕਰੋਗੇ?